ਸਾਧ ਸੰਗਤ ਜੀ, ਹੁਣੇ ਤੁਸੀਂ ਛੋਟੇ ਜਿਹੇ ਬੱਚੇ ਕੋਲੋਂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸੁਣੀ ਕਿ ਕਿਵੇਂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਤੇ ਉਹਦਾ ਦੁੱਖ ਜਿਹੜਾ ਆਪਰੇਸ਼ਨ ਨਾਲ ਕੱਟਿਆ ਜਾਣਾ ਸੀ, ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਨਾਲ ਹੀ ਕੱਟਿਆ ਗਿਆ। ਹੁਣ ਤੁਸੀਂ ਸੁਣੋ ਸੰਤ ਸਾਧੂ ਸਿੰਘ ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਪ੍ਰਤਾਪ ਸਿੰਘ ਜੀ ਅਤੇ ਸਤਿਗੁਰੂ ਜਗਜੀਤ ਸਿੰਘ ਜੀ ਦੇ ਕੌਤਕ।
ਸਾਧ ਸੰਗਤ ਜੀ, ਸਤਿ ਸ੍ਰੀ ਅਕਾਲ। ਗੱਜ ਕੇ ਬੋਲੋ ਧੰਨ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ, ਧੰਨ ਸਤਿਗੁਰੂ ਜਗਜੀਤ ਸਿੰਘ। ਸਾਡਾ ਨਗਰ ਪਿਛਲਾ ਮਾਵਾ ਹੈ। ਮਾਵੇ ਨਗਰ ਦੇ ਵਿੱਚ ਛੋਟੇ ਛੋਟੇ ਹੁੰਦਿਆਂ ਸਾਡੀ ਦਾਦੀ ਦੀ ਵੱਡੀ ਸੋਧ ਹੁੰਦੀ ਸੀ। ਤਿੰਨ ਤਿੰਨ ਦਿਨ ਪ੍ਰਸ਼ਾਦਾ ਨਹੀਂ ਛਕਦੀ, ਆਏ ਗਏ ਨੂੰ ਛਕਾਈ ਰੱਖਦੀ ਸੀ। ਇੱਕ ਗਾਂ ਬੜੀ ਖਰਾਬ ਕਰਦੀ ਸੀ, ਜਿੰਨੀਆਂ ਉਹਨੇ ਛੜਾਂ ਮਾਰਨੀਆਂ ਸਾਡੀ ਦਾਦੀ ਨੇ ਸਤਨਾਮ ਆਖਣਾ, ਅਸੀਂ ਲੱਗੇ ਹੱਸਣਾ। ਸਾਡੇ ਪਿਛਲੇ ਕੋਠਿਆਂ 'ਤੇ ਦੀਵਾਨ ਲੱਗਾ ਹੋਇਆ ਸੀ ਅਤੇ ਸੰਤਾਂ ਭੂਰੀ ਵਾਲਿਆਂ ਨੇ ਤੋਂ ਭਜਨ ਮੈਨੂੰ ਪੁਛਾਇਓ ਨੇ। ਮੈਂ ਬਿਲਕੁਲ ਛੋਟਾ ਸਾਂ, ਛੋਟੀ ਅਵਸਥਾ ਦੇ ਵਿੱਚ ਸਮਝ ਨਹੀਂ ਸੀ ਮੈਨੂੰ। ਸਾਰੀ ਉਮਰ ਚੌਥੀ ਪੀੜ੍ਹੀ ਨਾਮਧਾਰੀਆਂ ਜਾਂਦੀ ਆ, ਸਾਰੀ ਉਮਰ ਭਜਨ 'ਤੇ ਮੈਂ ਥੋੜ੍ਹਾ ਵਾਲਾ ਕਰਦਾ ਹੀ ਰਿਹਾ, ਹੈ ਅਨਪੜ੍ਹ ਆ। ਇੱਕ ਦਿਨ ਕੋਟੂ ਪਿੰਡ ਮੈਂ ਆਪਣੇ ਦੁਕਾਨ 'ਤੇ ਕੰਮ ਕਰ ਰਿਹਾ ਅਤੇ ਸੁੱਚਾ ਹੁੰਦਾ ਭਰਾ ਕੋਟਲੀਓਂ ਆ ਗਿਆ, ਆਂਦੇ ਸਾਧੂ ਸਿਆਂ, ਸੱਚੇ ਪਾਤਸ਼ਾਹ ਨੇ ਪਿਛਲੇ ਪਹਿਰ ਨਗਰਾਣੇ ਆਉਣਾ ਹੈ ਅਤੇ ਤੂੰ ਇੱਥੇ ਕੰਮ ਕਰੀ ਜਾਂਦਾ। ਅਤੇ ਮੈਂ ਤੂੰ ਕਿੱਧਰ ਚੱਲਿਆ? ਮੈਨੂੰ ਹੈਰਾਨੀ ਕੰਮ ਜ਼ਰੂਰੀ, ਮੈਂ ਤਾਂ ਚੱਲਿਆ। ਮੈਂ ਸੰਦ ਅੰਦਰ ਸੁੱਟ ਕੇ ਸਾਈਕਲ 'ਤੇ ਕੁੱਤੇ ਵਾਲੇ ਨਹਿਰੇ ਜਦ ਮੈਂ ਪਹੁੰਚਿਆ ਨਾ ਅਤੇ ਪਰਲੀ ਨਹਿਰ ਤੋਂ ਆਣ ਕੇ ਨਾਲੀ ਲੰਘਿਆ, ਇੰਨਾ ਇੰਨਾ ਪਾਣੀ ਆਇਆ, ਲੀੜੇ ਕੁਛ ਅੱਧੇ ਭਿੱਜ ਗਏ, ਅੱਧੇ ਗਿੱਲੇ ਰਹਿ ਗਏ। ਅਤੇ ਮੇਰੇ ਮਨ ਦਾ ਫੁਰਨਾ ਹੋਇਆ, ਮਨਾ ਭਜਨ ਤੇ ਤੂੰ ਕਰਨਾ ਹੈ, ਪਰ ਖਬਰੇ ਗਲਤੀ ਕਰਦਾ ਹੋਵੇਗਾ। ਜਦ ਮੈਂ ਨਗਰ ਅੱਪੜਿਆ ਅਤੇ ਸੱਚੇ ਪਾਤਸ਼ਾਹ ਦੀ ਕਾਰਾਂ ਉਸੇ ਵੇਲੇ ਆ ਗਈਆਂ। ਪਰਾਲੀ ਵਿਛੀ ਸੀ, ਆਸਣ ਵਿਛਿਆ ਸੀ, ਸੱਚੇ ਪਾਤਸ਼ਾਹ ਬੈਠ ਗਏ। ਮੈਂ ਮੱਥਾ ਟੇਕ ਕੇ ਕੋਈ ਦੋ ਤਿੰਨ ਕਰਮ 'ਤੇ ਬੈਠਾ ਹਾਂ ਅਤੇ ਸੱਚੇ ਪਾਤਸ਼ਾਹ ਨੇ ਮੇਰਾ ਧੰਨ ਸਤਿਗੁਰੂ ਜਗਜੀਤ ਸਿੰਘ, ਉਹਨਾਂ ਨੇ ਸਵਾਸ ਸਵਾਸ ਮੇਰੇ ਕੰਨ 'ਚ ਭਜਨ ਦੱਸਿਆ। ਭਜਨ ਉਹੋ ਹੀ ਸੀ, ਪਰ ਮੇਰਾ ਸ਼ੰਕਾ ਨਿਵਰਤ ਕਰਤਾ ਉਹਨੇ, ਧੰਨ ਸਤਿਗੁਰੂ ਜਗਜੀਤ ਸਿੰਘ। ਸੱਚੇ ਪਾਤਸ਼ਾਹ ਜਗਜੀਤ ਸਿੰਘ ਨੇ ਅਨੰਦਪੁਰ ਹੋਲਾ ਕੀਤਾ ਸੀ। ਸਾਡੇ ਚਾਚੇ ਜੀ ਸੰਤ ਸੁਰਜਨ ਪੂਰਨ ਸੰਤ ਸੀ, ਪਹਿਲਾਂ ਇਹ ਸਕੂਲ ਦੇ ਵਿੱਚ ਬੱਚੇ ਪੜ੍ਹਾਉਂਦੇ ਸੀ। ਸਤਿਗੁਰੂ ਪ੍ਰਤਾਪ ਸਿੰਘ ਜੀ ਇੱਥੋਂ ਕਾਰ 'ਤੇ ਖੜ੍ਹ ਕੇ ਸ੍ਰੀ ਜੀਵਨ ਨਗਰ ਜੋਤ ਉਹਨਾਂ ਦੇ ਹੱਥੋਂ ਜਗਾਈ ਹੋਈ ਆ। ਜਿੱਥੇ ਵੀ ਮੇਲਾ ਹੁੰਦਾ ਸੀ, ਸੰਤਾਂ ਸੁਰਜਨ ਹੋਰਾਂ ਲੈ ਚਲੋ, ਅਰਦਾਸ ਕਰਨਗੇ, ਮੇਲਾ ਸੰਪੂਰਨ ਹੋ ਜਾਏਗਾ।
ਪਾਤਸ਼ਾਹ ਜਗਜੀਤ ਸਿੰਘ ਜੀ ਸਾਡੇ ਚਾਚੇ ਜੀ ਨੂੰ ਅਨੰਦਪੁਰ ਹੋਲੇ ਤੇ ਲੈ ਗਏ। ਉਸ ਵੇਲੇ ਮੈਂ ਇੱਥੇ 8 ਬੁਰਜੀ 'ਤੇ ਹਾਂ। ਮੈਨੂੰ ਪਤਾ ਲੱਗਾ ਕੋਈ ਨਾ ਕੋਈ ਸਾਧ ਸਾਈਕਲਾਂ 'ਤੇ ਨਹਿਰੇ ਨਹਿਰੀ ਆਉਂਦੇ ਸੀ, ਮਿਲ ਕੇ ਲੰਘਦੇ ਸੀ। ਸਾਧ ਨੇ ਆਣ ਦੱਸਿਆ ਜੀ ਚਾਚਾ ਜੀ ਚਲੇ ਗਏ ਤੇਰੇ ਅਨੰਦਪੁਰ ਸਾਹਿਬ। ਉਹਨਾਂ ਦੀ ਇੱਕ ਲੱਤ ਤੇ ਇੱਕ ਪੈਰ ਆ ਰਹੀ ਸੀ, ਸੋਟੇ ਨਾਲ ਤੁਰਦੇ ਸੀ ਥੋੜ੍ਹਾ ਥੋੜ੍ਹਾ। ਮੈਂ ਉਹਨਾਂ ਨੂੰ ਸੰਭਾਲਣਾ ਕਿਹਨੇ ਆ? ਮੈਂ ਕੰਮ ਸਾਰਾ ਛੱਡ ਕੇ ਤੁਰ ਪਿਆ, ਦੋ ਸਿੱਖ ਨਾਲ ਹੋਰ ਤੁਰ ਪਏ। ਪਹਿਲਾਂ ਅਸੀਂ ਗਏ ਹਾਂ ਆਪਣੇ ਜਿੱਥੇ ਬੱਚੇ ਨੀਹਾਂ ਚਿਣੇ ਗਏ ਨੇ ਸਰਹੰਦ, ਉੱਥੋਂ ਹੀ ਬੁੱਲਣ ਸਾਹਿਬ ਦੇ ਗੁਰਦੁਆਰੇ 9 ਵਜੇ ਕਰੀਬ ਅਸੀਂ ਆਪਣੇ ਮੇਲੇ 'ਚ ਪਹੁੰਚ ਗਏ ਅਨੰਦਪੁਰ। ਤੀਸਰਾ ਲੰਗਰ ਚੱਲਦਾ ਸੀ ਉਸ ਟਾਈਮ ਦੇ ਉੱਤੇ ਅਤੇ ਕੜਾਹ ਪ੍ਰਸ਼ਾਦ ਦਾ ਲੰਗਰ ਸੀ। ਅਸੀਂ ਛਕ ਕੇ ਦੀਵਾਨ 'ਚ ਆਣ ਬੈਠੇ ਹਾਂ ਅਤੇ ਸੱਚੇ ਪਾਤਸ਼ਾਹ ਦੀਵਾਨ 'ਚ ਬੈਠੇ ਹੋਏ ਨੇ। ਜਿਹੜਾ ਕੜਾਹ ਪ੍ਰਸ਼ਾਦ ਡੋਰਿਆਂ ਨਾਲ ਕੱਢ ਕੇ ਬਾਲਟੀਆਂ 'ਚ ਪਾਉਂਦਾ ਸੀ ਨਾ, ਉਹ ਨਿੰਮੂ ਝਾਣਾ ਜਿਹਾ ਹੋ ਕੇ ਅਤੇ ਸੱਚੇ ਪਾਤਸ਼ਾਹ ਦੇ ਪਿੱਛੇ ਆਣ ਬੈਠਾ। ਸੱਚੇ ਪਾਤਸ਼ਾਹ ਨੇ ਦੱਸ ਛੇਤੀ ਕੀ ਗੱਲ? ਆਂਦੇ ਜੀ ਅਨੰਦਪੁਰ ਸਾਰਾ ਉਲਟ ਕੇ ਪੈ ਗਿਆ ਹੈ। ਸਾਰੇ ਗੁਰਦੁਆਰੇ ਨੇ ਸਲਾਹ ਕਰ ਲਈ ਨਿਹੰਗਾਂ ਤੇ ਅਕਾਲੀਆਂ ਨੇ ਤੇ ਕੂਕਿਆਂ ਦਾ ਕੁਣਕਾ ਮੁਕਾ ਦਿਓ ਤੇ ਭੰਡਣੀ ਕਰਕੇ ਇੱਥੋਂ ਕੱਢੋ। ਤੇ ਸੱਚੇ ਪਾਤਸ਼ਾਹ ਛੇਤੀ ਦੱਸ। ਆਂਦੇ ਜੀ ਆਹ ਬਚਨ ਆ। ਚੰਗਾ, ਅੰਡੀ ਦੀ ਚਾਦਰ ਲਾਹੁੰਦੇ ਉੱਤੋਂ ਪਤਲੀ ਜਿਹੀ ਆਪਣੀ ਤੇ ਗੁੱਛਾ ਕਰਕੇ ਉਹਨੂੰ ਫੜਾਤੀ ਸਿੱਖ ਨੂੰ। ਚਾਰੇ ਕੰਨੀਆਂ ਚੌਂ ਕੁੰਡਿਆਂ ਨਾਲ ਬੰਨ੍ਹਦੇ ਚੱਲ ਕੇ, ਪਰ ਵਰਤਾਉਣੋਂ ਨਾ ਹਟਿਓ ਜੇ। ਉਹ ਚਾਦਰ ਲੈ ਕੇ ਚਲਾ ਗਿਆ ਬੰਨ੍ਹ ਕੇ। 6 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਉਸੇ ਕੜਾਹੇ 'ਚੋਂ ਤੱਤਾ ਪ੍ਰਸ਼ਾਦ ਵਰਤੀ ਰਹਿ ਗਿਆ। ਨਿਹੰਗ ਸਿੰਘ ਗੜੇ ਭਰਾ ਕੇ ਲੈ ਗਏ, ਪੱਲੇ ਵੀ ਬੰਨ੍ਹ ਕੇ ਲੈ ਗਏ, ਪਰ ਕੜਾਹ ਪ੍ਰਸ਼ਾਦ ਦੀ ਟੋਟ ਨਹੀਂ ਮੇਰੇ ਪਾਤਸ਼ਾਹ ਜਗਜੀਤ ਸਿੰਘ ਨੇ ਆਉਣ ਤੀ। ਧੰਨ ਸਤਿਗੁਰੂ ਜਗਜੀਤ ਸਿੰਘ। ਸਤਿਗੁਰੂ ਪ੍ਰਤਾਪ ਸਿੰਘ ਨਾਲ ਉਸ ਅਫਸਰ ਦੀ ਫੋਟੋ ਵੀ ਲੱਥੀ ਹੋਈ ਕਈ ਥਾਈਂ ਇੱਥੇ ਲੱਗੀ ਹੋਈ ਹੈ। ਉਹ ਆ ਗਿਆ, ਉਹ ਡੰਡੌਤ ਬੰਨਾ ਲੰਮੇ ਪੈ ਕੇ ਨਮਸਕਾਰ ਕੀਤੀ ਸੱਚੇ ਪਾਤਸ਼ਾਹ ਨੂੰ। ਉੱਠਦਾ ਆਇਆ, ਸੱਚੇ ਪਾਤਸ਼ਾਹ ਮੈਨੂੰ ਕੋਈ ਸੇਵਾ ਦਿਓ। ਸੱਚੇ ਪਾਤਸ਼ਾਹ ਦੇ ਸੇਵਾ ਤਾਂ ਬੜੀਆਂ ਕਰਨ ਵਾਲੀਆਂ, ਕੋਈ ਕਰਨ ਵਾਲਾ ਵੀ ਬਣੇ, ਹੁਕਮ ਕਰੋ ਜੀ। ਆਂਦੇ ਹੋਏ ਅਨੰਦਪੁਰ ਦਾ ਹੋਲਾ ਤੇ ਇੱਥੇ ਮਾਸ ਤੇ ਸ਼ਰਾਬ ਦੀ ਦੁਕਾਨ ਨਹੀਂ ਹੋਣੀ ਚਾਹੀਦੀ। ਉੱਥੋਂ ਪੁੱਠੀ ਪੈਰੀ ਸਿੱਖ ਪਿਛਾਂਹ ਹਟਿਆ ਏ। ਚੌਂਕ ਜਾ ਕੇ ਸੀਟੀ ਬੜੇ ਜ਼ੋਰ ਦੀ ਵੱਜੀ, ਉਹਦੀ ਸੀਟੀ ਵੱਜਦੀ ਵੇਖੀ ਨਹੀਂ ਕਦੇ ਮੈਂ। ਫੌਜਾਂ ਚੜ੍ਹ ਕੇ ਆ ਗਈਆਂ, ਜੀਪਾਂ ਤੇ, ਘੋੜਿਆਂ ਤੇ, ਪੈਦਲ। ਆਮ ਫੌਜਾਂ ਨੇ ਘੇਰਾ ਘੱਤ ਲਿਆ। ਓਨੀ ਸੰਗਤ ਸਾਡੀ ਨਹੀਂ ਸੀ ਜਿੰਨੀ ਉੱਥੇ ਸੰਗਤ ਫੌਜੀਆਂ ਦੀ ਹੋ ਗਈ। ਉਹਨੇ ਹੁਕਮ ਕੀਤਾ, 1 ਘੰਟੇ ਦੇ ਅੰਦਰ ਅੰਦਰ ਇਹ ਦੋ ਦੁਕਾਨਾਂ ਬੰਦ ਹੋ ਜਾਣੀਆਂ ਚਾਹੀਦੀਆਂ ਸਾਰੇ ਅਨੰਦਪੁਰ ਦੇ ਵਿੱਚੋਂ।
ਉਸ ਤੋਂ ਪਿੱਛੇ ਉਸ ਅਫਸਰ ਨੇ ਸੱਚੇ ਪਾਤਸ਼ਾਹ ਨੂੰ ਆਖਿਆ ਵੀ ਕਿਤੇ ਵੀ ਤੁਹਾਂ ਜਾਣਾ ਹੈ ਤੇ ਮੈਨੂੰ ਪਹਿਲਾਂ ਟੈਲੀਫੋਨ ਕਰ ਲਿਓ ਤੇ ਫਿਰ ਜਾਇਓ। ਜਦੋਂ ਮੇਲੇ ਦਾ ਭੋਗ ਪੈ ਗਿਆ ਤੇ ਸੱਚੇ ਪਾਤਸ਼ਾਹ ਉਧਰ ਟੈਲੀਫੋਨ ਕੀਤਾ ਤੇ ਇੱਧਰ ਸਿੱਖਾਂ ਨੂੰ ਹੁਕਮ ਕੀਤਾ ਵੀ 40 ਕੁ ਸਿੱਖ ਚਾਹੀਦੇ ਆ ਜਿਹੜੇ ਤੁਰ ਕੇ ਚੱਲਣ, ਅਸੀਂ ਚੱਲ ਕੇ ਆਪਣੇ ਸ਼ਸਤਰਾਂ ਦੇ ਦਰਸ਼ਨ ਕਰਨੇ ਆ। ਮੇਰਾ ਭਰਾ ਵੱਡਾ ਅਟਾਰੀ ਹੈ ਗੁਰਮੁਖ ਸਿੰਘ, ਉਹ ਵੀ ਨਾਲ, ਤੇ 40 ਦੇ 400 ਸਿੱਖ ਜਣੇ ਹੋ ਗਿਆ। ਕਿਹਦੇ ਕੋਲ ਚਿੱਟੇ ਲੀੜੇ ਨਹੀਂ ਸੀ ਹੈਗੇ, ਸਾਰੇ ਤੁਰ ਪਏ। ਕਬਰਾਂ ਤੇ ਮੜੀਆਂ ਟੱਪਦੇ ਅਸੀਂ ਭੱਜੇ ਗਏ ਆ ਤੇ ਜਾਂਦੇ ਨੂੰ ਕਾਰ ਉੱਤੇ ਆ ਗਈ। ਉੱਥੇ ਨਹੀਂ ਅਕਾਲੀਆ ਤੇ ਨਹੀਂ ਨਿਹੰਗ ਸਿੰਘ ਕੋਈ, ਖਾਲੀ ਗੁਰਦੁਆਰਾ ਸਾਰਾ ਪਿਆ ਹੈ। ਸਣੇ ਜੋੜਿਆ ਨਾਮਧਾਰੀ ਵੜ ਗਏ, ਜੋੜੇ ਲਾਹੁਣ ਦੀ ਹੋਸ਼ ਨਹੀਂ ਰਹੀ। ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਵੀ ਇੱਕ ਇੱਕ ਰੁਪਈਆ ਇਸ ਗੋਕਲ 'ਚ ਮੱਥਾ ਟੇਕੋ ਸਾਰੇ। ਉੱਥੇ ਦੋ ਸਿੱਖ ਨੇ, ਉਹਨਾਂ ਦੇ ਚਿੱਟੇ ਕੱਪੜੇ ਨੇ, ਨਾ ਉਹ ਨਾਮਧਾਰੀ ਹੈ, ਨਾ ਅਕਾਲੀਏ ਤੇ ਨਾ ਨਿਹੰਗ ਨੇ, ਕੱਪੜੇ ਉਹਨਾਂ ਦੇ ਚਿੱਟੇ ਨੇ। ਔਰ ਇੱਕ ਜਣਾ ਸ਼ਸਤਰ ਲਿਆ ਕੇ ਸੱਚੇ ਪਾਤਸ਼ਾਹ ਦੇ ਹੱਥ 'ਚ ਫੜਾਉਂਦਾ ਹੈ। ਸੱਚੇ ਪਾਤਸ਼ਾਹ ਅੱਛੀ ਤਰ੍ਹਾਂ ਸਾਰਾ ਵੇਖ ਕੇ ਦੂਸਰੇ ਨੂੰ ਫੜਾ ਦਿੰਦੇ ਆ, ਦੂਜਾ ਉਹਨਾਂ ਨੂੰ ਫੇਰ ਫੜਾ ਦਿੰਦੇ ਆ। ਸਾਰੇ ਸ਼ਸਤਰਾਂ ਦੇ ਦਰਸ਼ਨ ਕਰਕੇ ਹੱਥ 'ਚ ਫੜ ਕੇ ਸਿਆਣ ਕੇ ਵੀ ਉਹੋ ਹੀ ਨੇ। ਫਿਰ ਜਿੰਨੀ ਮਾਇਆ ਉਸ ਅਨੰਦਪੁਰ ਹੋਲੇ ਦੀ ਮੱਥਾ ਟਿਕੀ ਹੋਈ ਸੀ, ਉਹ ਪੂਰਬੇ ਨੂੰ ਆ ਕੇ ਤੇ ਉੱਥੇ ਗੋਕਲ ਦੇ ਵਿੱਚ ਪਵਾਤੀ। ਜਿੰਨੇ ਗੁਰਦੁਆਰੇ ਨੇ ਦੁਨੀਆ ਦੇ ਉੱਤੇ ਸਾਰੇ ਸਾਡੇ ਗੁਰੂ ਦੇ ਨੇ, ਕਿਸੇ ਦਾ ਹੀ ਕੁਛ ਨਹੀਂ। ਸਤਿ ਸ੍ਰੀ ਅਕਾਲ। ਮੈਂ ਕੱਲ੍ਹ ਫੇਰ ਵਕਤ ਲਵਾਂ।